ਸ੍ਰੀ ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਬੀਰ ਸਿੰਘ ਸੰਧੂ, ਰੁੜਕਾ ਕਲਾਂ। ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਦੀਵਾਲੀ ਦੀਆਂ ਔਰ ਬੰਦੀ ਛੋੜ ਦਿਵਸ ਤੇ ਪਹਿਲੇ ਪਾਤਸ਼ਾਹੀ ਸ੍ਰੀ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਆਓ ਅਸੀਂ ਇਹ ਦੀਵਾਲੀ ਉਹਨਾਂ ਲੋਕਾਂ ਦੇ ਨਾਲ ਮਨਾਈਏ ਜਿਨ੍ਹਾਂ ਨੂੰ ਜ਼ਿਆਦਾ ਜ਼ਰੂਰਤ ਹੈ। ਜਿਵੇਂ ਕਿ ਅੱਧਾ ਪੰਜਾਬ ਪਾਣੀ ਦੇ ਵਿੱਚ ਡੁੱਬ ਗਿਆ, ਉਹਨਾਂ ਦੇ ਘਰਾਂ ਦਾ ਬਹੁਤ ਔਖਾ ਹੈ। ਅਸੀਂ ਪਟਾਕਿਆਂ ਨੂੰ, ਜਿਹੜੀ ਪੋਲਿਊਸ਼ਨ ਰਹਿਤ ਅਸੀਂ ਦੀਵਾਲੀ ਮਨਾਉਣੀ ਮਨਾਉਣੀ ਹੈ, ਜਿਹੜੇ ਪਟਾਕਿਆਂ ਔਰ ਹੋਰ ਚੀਜ਼ਾਂ ਉੱਤੇ ਅਸੀਂ ਖਰਚ ਕਰਨਾ ਹੈ, ਕਿਉਂ ਨਾ ਇਹ ਖਰਚ ਅਸੀਂ ਉਹਨਾਂ ਪਰਿਵਾਰਾਂ ਨੂੰ ਦੇ ਕੇ ਆਈਏ, ਤੇਲ ਦੇ ਕੇ ਆਈਏ, ਦੀਵੇ ਦੇ ਕੇ ਆਈਏ ਅਤੇ ਹੋਰ ਇਹੋ ਜਿਹੀਆਂ ਮਠਿਆਈਆਂ ਦੇ ਕੇ ਆਈਏ ਜਿਨ੍ਹਾਂ ਨੂੰ ਜ਼ਿਆਦਾ ਜ਼ਰੂਰਤ ਹੈ। ਸੋ ਅੱਧਾ ਪੰਜਾਬ ਪਾਣੀ 'ਚ ਰੁੜ ਗਿਆ, ਉਹਨਾਂ ਲਈ ਇਹ ਦੀਵਾਲੀ ਵੀ ਆਪਾਂ ਆਪਣੇ ਘਰ ਤਾਂ ਰੁਸ਼ਨਾਉਣੇ ਹੀ ਨੇ, ਉਹਨਾਂ ਦੇ ਘਰ ਵੀ ਆਪਾਂ ਜਗਮਗਾ ਸਕੀਏ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਸ੍ਰੀ ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।